ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਆ ਫਿਰ ਤੋਂ ਤੁਹਾਡਾ ਆਪਣੇ Nambardar Dairy Farm ਤੇ। ਤੇ ਅੱਜ ਜਿਹੜੀ ਵੀਡੀਓ ਵੀਡੀਓ ਲੈ ਕੇ ਆਇਆ ਤੁਹਾਡੇ ਲਈ, ਇੱਕ ਬਹੁਤ ਹੀ ਚੰਗੀ ਟੌਪ ਦੀ ਕੱਟੀ ਲੈ ਕੇ ਆਇਆ ਤੇ ਸਾਰੀ ਗੱਲਬਾਤ ਆਪਾਂ ਫੁੱਲ ਵੀਡੀਓ 'ਚ ਕਰਾਵਾਂਗੇ ਤੁਹਾਨੂੰ ਇਸ ਇਸੇ ਵੀਡੀਓ ਵਿੱਚ ਤੇ ਮੁੱਲ ਵੀ ਕਰਾਵਾਂਗੇ ਇਸੇ ਵੀਡੀਓ 'ਚ। ਤੇ ਪ੍ਰਮਾਤਮਾ ਅੱਗੇ ਦੁਆ ਕਰਦੇ ਆ, ਉਮੀਦ ਕਰਦੇ ਆ ਵੀ ਸਾਰੇ ਭਰਾ ਠੀਕ ਠਾਕ ਹੋਣਗੇ, ਸਾਰਿਆਂ ਦਾ ਮਾਲ ਪਸ਼ੂ ਡੰਗਰ ਠੀਕ ਠਾਕ ਹੋਊਗਾ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ Nambardar Dairy Farm channel ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਕਿਸੇ ਵੀ ਵੀਰ ਨੇ ਕੋਈ ਚੰਗੀਆਂ ਕੱਟੀਆਂ ਲੈਣੀਆਂ ਹੋਣ ਤਾਂ ਆਪਣੇ ਕੋਲੇ ਚੰਗੀਆਂ ਕੱਟੀਆਂ ਮਿਲਦੀਆਂ ਬਾਈ। ਲੰਗ ਦੀ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਠੀਕ ਆ, ਤੇ ਚੰਗੀ ਕੁਆਲਿਟੀ ਦੀ ਹੋਊਗੀ, ਜਾਇਜ਼ ਮੁੱਲ ਦੀ ਹੋਊ। ਸਭ ਤੋਂ ਵੱਡੀ ਗੱਲ ਇਹੀ ਆ ਬਾਈ, ਮੁੱਲ ਜਾਇਜ਼ ਹੋਊ ਆਪਣਾ, ਠੀਕ ਹੈ ਨਾ। ਇਦਾਂ ਦੀ ਹੋਰ ਵੀਡੀਓ ਬਣਾਉਣ ਲਈ ਆਪਣਾ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਜਿਹੜੇ ਵੀ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਏ, ਆਪਣੇ ਨਾਲ ਸੰਪਰਕ ਕਰ ਲਿਓ। ਜਾਇਜ਼ ਰੇਟਾਂ ਤੇ ਵੀਡੀਓ ਬਣਾਈ ਜਾਂਦੀ ਆ। ਤੇ ਕੱਟੀ ਬਾਰੇ ਤੁਹਾਡੀ ਗੱਲਬਾਤ ਤੁਹਾਡੀ ਖੁਸ਼ਦੀਪ ਨਾਲ ਕਰਾਉਣੇ ਆ। ਆ ਜਾ ਵੀ ਖੁਸ਼ਦੀਪ।
ਠੀਕ ਆ ਬਈ, ਸਾਰੇ ਕਿਸਾਨ ਭਰਾਵਾਂ ਨੂੰ, ਠੀਕ ਹੈ ਨਾ, ਉਮੀਦ ਕਰਦੇ ਆ, ਪ੍ਰਾਰਥਨਾ ਕੇ ਦੁਆ ਕਰਦੇ ਆ ਸਾਰੇ ਕਿਸਾਨ ਭਰਾ ਠੀਕ ਹੋਵੋਗੇ। ਤੇ ਜੀ ਬਾਈ ਜੀ।
ਖੁਸ਼ਦੀਪ, ਇਹ ਆਪਾਂ ਜਿਹਦੀ ਕੱਟੀ ਲੈ ਕੇ ਆਏ, ਇਹਦੀ ਉਮਰ ਕਿੰਨੀ ਆ ਪਹਿਲਾਂ?
ਉਮਰ ਦੀ ਗੱਲ ਕਰੀਏ ਤਾਂ ਇਹਦੀ ਉਮਰ ਹੈਗੀ ਵੀ ਸੱਤ ਤੋਂ ਅੱਠ ਮਹੀਨੇ ਦੇ ਵਿਚਕਾਰ।
ਸੱਤ ਅੱਠ ਮਹੀਨੇ ਦੀ ਉਮਰ ਹੈਗੀ ਆ ਮਾਲਕਾਂ ਦੇ ਦੱਸਣ ਮੁਤਾਬਕ।
ਉਮਰ ਹੈਗੀ ਹੈ ਕਰਮ ਵਾਲੀ ਦੀ, ਮਾਲਕ ਹੈ ਸਮਝਾ।
ਹਾਂ ਖੁਸ਼ਦੀਪ, ਹਾਂ ਜਿੰਨੀ ਕੁ ਉਮਰ ਆ ਤੇ ਫੇਸ ਬਿਊਟੀ, ਤੁਸੀਂ ਫੇਸ ਦਿਖਾ ਦਿਆ ਪਹਿਲਾਂ ਮਿੱਤਰੋ।
ਬਾਕੀ ਬਾਈ ਜੀ, ਬਾਕੀ ਬਾਈ ਕੱਟੀ ਦਾ ਕੱਦ ਜ਼ਿਆਦਾ ਚੰਗਾ ਥੋੜਾ ਜਿਹਾ, ਸਮੀ ਚੰਗੀ ਭਲੀ ਆ ਗਈ ਆ। ਫੇਸ ਵੀਡੀਓ ਚੈੱਕ ਕਰੋ, ਸਿੰਗੀ ਦੱਸਦੀ ਆ ਬਈ ਬਾਕੀ
ਹਾਂ ਮਿੱਤਰੋ, ਇੱਕ ਚੀਜ਼ ਦੇਖੋ, ਫੇਸ ਬਿਊਟੀ ਚੈੱਕ ਕਰੋ ਕੱਟੀ ਦੀ। ਛੋਟੀ ਜ਼ਰੂਰ ਆ ਉਮਰ ਦੇ ਹਿਸਾਬ ਨਾਲ ਤੇ ਫੇਸ ਬਿਊਟੀ ਬਹੁਤ ਚੰਗੀ ਆ ਕਰਮੇ ਤੇ ਕੁੰਡਾ ਰਿੰਗ ਸਿੰਘ ਤੋੜ ਦਿਓ, ਰਿੰਗ ਸਿੰਘ ਮੋੜਨ ਲੱਗ ਗਈ ਮਿੱਤਰੋ, ਆ ਦੇਖ ਲਓ।
ਤੇ ਕੁੰਡਾ ਰਿੰਗ ਸਿੰਗੀ ਮੋੜਨ ਲੱਗ ਗਈ ਬਾਈ, ਲੱਗ ਗਈ ਬਾਈ ਮੋੜਨ, ਠੀਕ ਹੈ ਨਾ।
ਹਾਂ, ਇਹਦੇ ਕੋਈ ਆਪਾਂ ਹਜੇ ਤੱਕ ਕੁਛ ਕਰਿਆ ਨਹੀਂਗਾ, ਜੈਨੂਅਲ ਆ ਜਮਾ ਚੀਜ਼, ਠੀਕ ਹੈ ਨਾ।
ਆਪਾਂ ਰੇਗਰੂ ਮਾਰਦਾ ਵੀ ਕਿਸੇ ਗੱਡੀ ਤੇ ਮਾਰਦੇ ਨਹੀਂ ਸਿੰਘਾਂ, ਉਹ ਕੰਮ ਹੀ ਨਹੀਂ ਕਰਦੇ ਆਪਾਂ।
ਹਾਂ, ਆਪਾਂ ਇਦਾਂ ਦੀ ਗੱਲ ਨਹੀਂ ਕਰਦੇ।
ਜਿੱਦੀ ਜਿਹਦਾ ਦੀ ਕੱਟੀ ਆਪਾਂ ਕੋਲ ਆਉਂਦੀ ਹੈ ਬਾਈ ਜੀ, ਉਹਦੀ ਆਪ ਉਦਾਂ ਦੀ ਆਪਾਂ ਬਾਲ ਕਰ ਦਿਖਾਉਂਦੇ ਆ।
ਹਾਂ, ਬਾਕੀ ਪਿੱਠ ਪੁੜਾ ਦੇਖੋ ਕਰਮਾਈ ਦਾ, ਐ ਬਹੁਤ ਐ ਮੰਨ ਲਓ ਵੀ ਜਿਵੇਂ ਡੇਢ ਸਾਲ ਦੀ ਕੱਟੀ ਦਾ ਪਿੱਠ ਪੁੜਾ ਹੁੰਦਾ ਚੌੜਾ, ਚੜਾਈ ਬਹੁਤ ਆ, ਕੱਦ ਕਰ।
ਚੜਾਈ ਬਹੁਤ ਆ ਵੀ ਪਿੱਠ ਪੁੜੇ ਦੀ, ਕੱਦ ਕਾਠ ਵੀ ਚੰਗਾ ਗਾ।
ਤੁਹਾਨੂੰ ਮਿੱਤਰੋ ਇਹਦੇ ਝੋਲੀ ਦਿਖਾਉਣੇ ਆ, ਚਾਰ ਥਾਨੇ, ਪੰਜਵੀਂ ਕੋਈ ਖੋੜ ਸ਼ਾਮ ਚੈੱਕ ਕਰ ਸਕਦੇ ਹੋ, ਉਹ ਆਪਣੀ ਗਾਰੰਟੀ ਹੋਊਗੀ, ਠੀਕ ਹੈ ਨਾ।
ਝੋਲੀ ਨੂੰ ਪਹਿਲੇ ਚੈੱਕ ਕਰਾ ਦਿੰਦੇ।
ਥੋੜੀ ਡਰਦੀ ਆ ਮੂਹਰੀ ਇਹਦੇ ਅੱਜ ਹੀ ਬਾਈ ਆ ਵਿਚਾਰੀ ਦੇ। ਤੇ
ਹਾਂ, ਉਹ ਵੀ ਆਪਾਂ ਵੀ ਬਾਈ ਮਾਲਕਾਂ ਦਾ ਪਟਾ ਪਾਇਆ ਸੀ, ਉਹ ਪਟਾ ਨਾਲ ਹੀ ਹੈਗਾ ਆਪਣਾ।
ਹਾਂ,
ਖੁੱਲੀਆਂ ਫਿਰਦੀਆਂ, ਆਪਾਂ ਯਾਰ ਸੰਗਲ ਸੁੰਗਲ ਪਾਉਂਦੇ ਨੀ, ਠੀਕ ਹੈ ਨਾ, ਤੇ ਆਪਾਂ ਸੰਗਲ ਸੁੰਗਲ ਪਾਉਂਦੇ ਨੀ।
ਪਾਉਂਦੇ ਨਹੀਂ ਖੁਸ਼ਦੀਪ, ਖੁੱਲ੍ਹੀ ਰਹਿੰਦੀ ਨਾ। ਬਾਕੀ ਫੇਸ ਬਿਊਟੀ ਦਿਖਾ ਸਕਦੇ, ਚੈੱਕ ਕਰ ਲਓ ਮਿੱਤਰੋ।
ਠੀਕ ਆ, ਹਾਂਜੀ ਬਾਈ,
ਖੁਸ਼ਦੀਪ, ਮੰਨ ਲਾ ਵੀ ਹੁਣ ਇਹਦਾ ਜੇ ਆਪਾਂ ਕਹੀਏ ਤੋਰ ਕੇ ਦਿਖਾ ਪਹਿਲਾਂ
ਤੋਰ ਕੇ ਦਿਖਾ ਦਿੰਦੇ ਹੁਣ, ਪਾਰਟੀ ਕੋਲ ਤੋਰ ਕੇ ਚੈੱਕ ਕਰਾ ਦਿੰਦੇ ਕੱਟੀ ਦੀ।
ਮਿੱਤਰੋ, ਕੱਦ ਵੀ ਤੁਸੀਂ ਖੁਰਨੀ ਦੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਹੋ, ਆਪਣੇ ਦਸ ਗਿਆਰਾਂ ਨਾਲ ਦੀ ਖੁਰਨੀ ਆ ਤੇ ਉਦੋਂ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਦੋ ਰਦੇ ਉੱਚੀ ਜਾਂਦੀ ਆ, ਠੀਕ ਆ।
ਆਇਆ ਪੁੱਤ ਓਏ,
ਬਾਕੀ ਇੱਕ ਆਪਣੀ ਜ਼ਰੂਰ ਗਾਰੰਟੀ ਹੋਊ ਵੀ ਵੀਡੀਓ ਦੇ ਵਿੱਚ ਜਿੰਨਾ ਕੱਦ ਹੋਊ ਜੈਨੂਅਲ ਓਨੇ ਦਿਖਾਇਆ ਜਾਊ, ਚੈੱਕ ਕਰ ਸਕਦੇ ਹੋ ਮਿੱਤਰੋ, ਕੋਈ ਜ਼ੂਮ ਨਹੀਂ ਕੀਤਾ ਜਾਂਦਾ।
ਤੇ ਲੈ ਜੀ ਮਿੱਤਰੋ, ਲੈ ਫੜਨੀ ਫੁੜਨੀ ਜਾਂਦੀ ਹੈ ਕਰੋ, ਥੋੜੀ ਮੋਰੀ ਦੀ ਔਲ ਕਰਦੀ ਹੈ ਯਾਰ,
ਤੋਰ ਦੇ ਖੁਸ਼ਦੀਪ, ਹੋਰ ਤੋਰ, ਖੁਸ਼ਦੀਪ ਤੋਰ ਦੇ, ਮੂਹਰੀ ਔਲ ਕਰਦੀ ਆ ਜ਼ਰੂਰ, ਕਿਉਂਕਿ ਆਪਣੇ ਮਿੱਤਰੋ ਇੱਧਰ ਖੁੱਲ ਗਈ ਰਹਿੰਦੀ ਆ, ਇੱਥੇ ਚੈੱਕ ਕਰ ਸਕਦੇ ਇੱਥੇ ਜ਼ਿਆਦਾਤਰ। ਤੇ ਖੁਸ਼ੀ ਖੜਨ ਨਹੀਂ ਖਾਂਦੀ, ਦੇਖ
ਠੀਕ ਹੈ ਨਾ ਬਾਈ ਜੀ। ਤੁਸੀਂ ਇੱਥੋਂ ਲੈ ਆਪਾਂ ਕੋਈ ਨਹੀਂ ਕੀਤਾ ਮੀਰਾ ਸਜਾ ਕਿਸ ਨੂੰ ਦਿਖਾ ਦਾਂਗੇ। ਲੈ ਜੀ ਮਿੱਤਰੋ, ਜੈਨੂਅਲ ਖੜਨੀ ਹੈ ਕੱਟੀ ਦੀ, ਜੈਨੂਅਲ ਖੜਨੀ ਹੈਗੀ, ਆਪਣਾ ਕੋਈ ਉਹ ਕੰਮ ਨਹੀਂ ਗੀ।
ਹਾਂ ਜੈਨੂਅਲ ਖੜਨੀ। ਖੁਸ਼ੀ ਤੋਰਾ ਦਿਖਾ ਦੇ ਖੁਸ਼ੀ, ਮਾੜਾ ਤੋਰ ਦੇ, ਥੋੜੀ ਤੋਰ ਦੇ ਉੱਤੇ ਬੰਨਣਾ।
ਤੋਰ ਆਪਾਂ ਹੋਰ ਦਿੰਨੇ ਆ, ਆਪਾਂ ਉੱਥੇ ਹੀ ਲੈ ਜਾਂਦੇ ਆ, ਬੰਨ ਲੈਂਦੇ ਆ ਇਹ, ਠੀਕ ਹੈ ਨਾ।
ਐ ਮਿੱਤਰੋ ਤੋਰਾ ਤੂਰਾ ਚੈੱਕ ਕਰ ਲਓ ਕਰਮਾਈ ਦਾ।
ਮਾਲਕ ਮਾਲਕ ਬਹੁਤ ਬਹੁਤ ਪਾਉ ਧਾਰਨ ਵਾਲੀ ਗੱਲ ਆ ਕੱਟੀ ਦੀ।
ਹਾਂ, ਫੇਸ ਬਿਊਟੀ ਚੈੱਕ ਕਰੋ ਮਿੱਤਰੋ, ਸਭ ਤੋਂ ਵੱਡੀ ਗੱਲ ਇਹ ਆ, ਦੇਖੋ ਬਹੁਤ ਸੋਹਣੀ ਆ ਕਰਮ ਵਾਲੀ, ਕੁੰਡਾ ਸਿੰਗ ਮੋੜਨ ਆ ਗਈ।
ਲੈ ਜੀ, ਠੀਕ ਹੈ ਨਾ?
ਖੁਸ਼ਦੀਪ, ਇਹਦੀ ਉਮਰ ਹੋ ਗਈ ਸੱਤ ਅੱਠ ਮਹੀਨੇ, ਤੇ ਜੇ ਆਪਾਂ ਇਹਦੇ ਅੱਜ ਮੁੱਲ ਵੀ ਕਰੀਏ, ਬਹੁਤ ਵੀਰ ਕਹਿੰਦੇ ਹੁੰਦੇ ਆ।
ਸੱਤ ਅੱਠ ਮਹੀਨੇ ਦੀ ਉਮਰ ਆ ਜੀ। ਜੇ ਮੁੱਲ ਵੀ ਕਰਦੇ ਆ, ਪਹਿਲਾਂ ਇਹ ਮਾਂ ਦੁੱਧ ਦੀ ਗੱਲ ਕਰੀਏ ਇਹਦੀ, ਤੇਰਾਂ ਚੌਦਾਂ ਲੀਟਰ ਮਾਲਕ ਨੇ ਦੱਸਣ ਮੁਤਾਬਕ, ਗੱਪ ਨਹੀਂ ਮਾਰਦੇ।
ਹਾਂ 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 ਖੁਸ਼ਦੀਪ, ਹਾਂ ਆਪਾਂ ਆਪਣੀ ਮਾਂ ਦੇ ਤੇਰਾਂ ਤੇਰਾਂ ਚੌਦਾਂ ਲੀਟਰ
ਮਾਲਕ ਦਾ ਆਪਾਂ ਨੂੰ ਚੌਦਾਂ ਪੰਦਰਾਂ ਕਹਿੰਦੇ, ਪਰ ਆਪਾਂ ਤੇਰਾਂ ਚੌਦਾਂ ਕਹਿ ਕੇ ਦਵਾਂਗੇ, ਤੇਰਾਂ ਚੌਦਾਂ ਲੀਟਰ ਕਹਿ ਕੇ ਦਵਾਂਗੇ।
ਤੇਰਾਂ ਕਹਿ ਕੇ ਗਾਰੰਟੀ ਦਿੰਦੇ ਆ। ਬਾਕੀ ਖੁਸ਼ਦੀਪ, ਇਹ ਗੱਲ ਇਹ ਆ ਵੀ ਕੱਟੀ ਸੋਹਣੀ ਬਹੁਤ ਆ ਹਨਾ, ਖੜਨੀ ਖੁੜਨੀ ਚੈੱਕ ਕਰ ਲਓ।
ਸ਼ਕੀਨ ਆ ਬਈ ਕੱਟੀ, ਸ਼ਕੀਨੀ ਸ਼ਕੀਨ ਤੌਰ ਤੇ ਪਲੀ ਵੀ ਆ ਗਈ।
ਹਾਂ,
ਬੈਠੋ ਬੜੀ ਚੜਾਈ ਇੱਕ ਆਣੀ ਬਾ ਚੰਗੇ ਸੀਮਨ ਦੀ ਹੋਈ ਬਈ, ਸੀਮਨ ਆਪਾਂ ਤਾਂ ਗਾਰੰਟੀ ਨਹੀਂ ਦਿੰਦੇ, ਠੀਕ ਹੈ ਨਾ?
ਚੰਗੇ ਸੀਮਨ ਦੀ ਹੋਵੇ। ਹੂੰ ਝੋਲੀ ਮਿੱਤਰੋ ਚੈੱਕ ਕਰ ਲਓ, ਦੇਖੋ ਚਾਰ ਥਾਨੇ ਆ, ਮੰਨ ਲਓ ਪੂਰੇ ਨਿਖੜਵੇਂ ਥਾਨੇ ਕੋਈ।
ਕੋਈ ਅਗਲਾ ਕੋਈ ਮਰਜ਼ੀ ਕਹੀ ਜਾਵੇ, ਪਰ ਆਪਾਂ ਸੀਮਨ ਦੀ ਕੋਈ ਗਾਰੰਟੀ ਨਹੀਂ। ਗੈਪ ਤੇ ਬਹੁਤ ਜ਼ਿਆਦਾ ਥਣ ਲੱਗਿਆ ਵਾ, ਠੀਕ ਹੈ ਨਾ ਬਾਈ?
ਹਾਂ,
ਬਾਕੀ ਉਹਨਾਂ ਕੋਲ ਤਾਂ ਥੋੜੀ ਵੱਧ ਰਾਜੀ ਸੀ ਤੂੰ ਆਪਣੇ ਕੋਲ ਪੱਠੇ ਨਹੀਂ ਖਾਦੇ ਥੋੜੇ, ਉਹਨਾਂ ਗਾਈਆਂ ਚੋਂ ਆਈ ਸੀ ਹੋਗੀ, ਗਾਈਆਂ ਸੀ ਮਾਲਕਾਂ ਦੇ, ਦੋ ਮੱਝਾਂ ਜਿਹਨਾਂ ਦੇ, ਬਾਕੀ ਸਾਰੀ ਗਾਈਆਂ ਸੀਗੀਆਂ ਤੇ ਉਹਨਾਂ ਚੋਂ ਆਈ ਸੀ, ਤੇ ਇਸ ਕਰਕੇ ਉਹਨੇ ਪੱਟੀ ਨੇ ਪੱਠੇ ਖਾਦੇ, ਹੁਣ ਖਾਣ ਲੱਗਿਆ ਮਾੜਾ ਮੋਟਾ ਕਰਮ ਵਾਲੀ।
ਨਹੀਂ ਖੁਸ਼ਦੀਪ, ਹਾਂ ਜ਼ਿਆਦਾਤਰ ਉਹਨਾਂ ਨੇ ਗਾਈਆਂ ਸੀ ਨਾ ਚੋਣੀਆਂ, ਗਾਈਆਂ ਸੀਗੀਆਂ।
ਤੇ
ਖੁਸ਼ਦੀਪ, ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰ ਲਈਏ ਤੇ ਮੁੱਲ ਵਾਲੀ ਵੀ ਕਰੀਏ।
ਜੇ ਆਪਾਂ ਗੱਲ ਜੇ ਆਪਾਂ ਦੀ ਗੱਲ ਕਰੀਏ ਮੁੱਲ ਬਾੜੀ ਦੀ, ਬਹੁਤ ਵੀਰਾਂ ਲਾਂਭਾ ਹੁੰਦਾ ਸੀ ਕਿ ਮੁੱਲ ਨਹੀਂ ਕਰਦੇ ਹਨਾ ਬਾਈ, ਮੁੱਲ ਵੀ ਕਰਨ ਲੱਗੇ ਵੀਡੀਓ ਵਿੱਚ, ਕਿਉਂਕਿ ਪਹਿਲਾਂ ਵਪਾਰੀ ਵੀਰ ਲੈ ਜਾਂਦੀ ਸੀ ਬਾਈ, ਠੀਕ ਹੈ ਨਾ?
ਹਾਂ ਹਾਂ ਹੂੰ
ਮੁੜ ਕੇ ਅਗਲੇ ਦਾ ਸੌ ਪਰਦਾ ਹੁੰਦਾ ਵਪਾਰੀ ਵੀਰ ਦਾ, ਪਰ ਹੁਣ ਆਪਾਂ ਮੁੱਲ ਕਰਨ ਲੱਗੇ, ਚਲੋ ਕੋਈ ਗੱਲ ਨਹੀਂ, ਪਾਲਣ ਵਾਲਾ ਵੀਰ ਲੈ ਜੀ,
ਹੂੰ ਆਪਾਂ ਨੂੰ ਜ਼ਿਆਦਾਤਰ ਇਹ ਚੀਜ਼ ਹੁੰਦੀ ਹੈ ਪਾਲਣ ਵਾਲਾ ਵੀਰ ਲਏ ਨਾ ਆਪਾਂ ਤੋਂ। ਹਾਂ, ਵਪਾਰੀ ਨੇ ਵੀ ਚਲੋ ਹੁੰਦਾ ਅਗਲੇ ਨੇ ਵੀ।
ਵਪਾਰੀ ਵੀਰ ਨੇ ਚੱਲ ਦੋ ਪੈਸੇ ਵੱਧ ਕਮਾਉਣੇ ਹੁੰਦੇ ਹੈਗੇ।
ਹਾਂ
ਤੇ ਆਹ ਮੁੱਲ ਦੀ ਗੱਲ ਕਰੀਏ, ਨਾ ਕੋਈ ਇਹਦਾ ਵੀਹ ਨਾ ਕੋਈ ਅਠਾਰਾਂ, ਮੁੱਲ ਸਤਾਰਾਂ ਹਜ਼ਾਰ ਰੁਪਏ ਦਾ, ਦੇਣ ਲੈਣ ਸੋਲਾਂ ਹਜ਼ਾਰ ਰੁਪਏ ਦੀ ਆ, ਸੋਲਾਂ ਹਜ਼ਾਰ ਰੁਪਏ
ਹਾਂ ਖੁਸ਼ਦੀਪ, ਲੈ ਵੀ ਮਿੱਤਰੋ ਸਤਾਰਾਂ ਹਜ਼ਾਰ ਮੁੱਲ ਆ, ਦੇਣ ਲੈਣ ਸੋਲਾਂ। ਖੁਸ਼ੀ ਦੀ ਬਾਹਲਾ ਥੱਲੇ ਆ ਗਿਆ ਤੂੰ।
ਹੋਰ ਵੀ ਥੱਲੇ ਜਾਂਦੇ ਕਰ।
ਮਿੱਤਰੋ ਫੇਸ ਬਿਊਟੀ ਦੇਖੋ ਕੱਟੀ ਦੀ, ਬਹੁਤ ਚੰਗੀ ਆ।
ਜੇ ਕੋਈ ਵੀਰ ਆਪਣੇ Nambardar Dairy Farm channel ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਆਊਗਾ, ਇੰਸਟਾਗ੍ਰਾਮ ਤੇ ਫੋਲੋ ਕਰਕੇ ਆਊਗਾ, ਪੰਜ ਸੌ ਰੁਪਏ ਦੀ ਹੋਰ ਛੂਟ ਯਾਰ, ਠੀਕ ਹੈ ਨਾ?
ਹਾਂ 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 ਅੱਛਾ, ਕੀ ਖੁਸ਼ੀ ਕੀ ਖਾਦਾ ਕੀ ਆਪਣਾ ਨੂੰ ਐਸ ਨੂੰ ਅੱਜ ਜਮੀ ਪੂਰਾ ਹੋਈ ਜਾਂਦਾ।
ਪੰਜ ਸੌ ਰੁਪਏ ਦੀ ਹੋਰ ਛੂਟ। ਆਦਾ ਉੱਪਰ ਕੋੜੀ ਵਾ ਆਉਂਦੀ ਆਪਣਾ ਬਾਈ ਪੰਜ ਵਾਲੀ ਵਾਲੀ ਕਹਿੰਦੇ
ਹਾਂ ਮਿੱਤਰੋ, ਖੁਸ਼ਦੀਪ ਨੇ ਹੋਰ ਵੀ ਆਫਰ ਕਰਤੀ ਤੇ ਇਦੂ ਘੱਟ ਵਾਲਾ ਫੋਨ ਨਾ ਲਾਵੇ ਕੋਈ।
ਤੇ ਇਦੂ ਘੱਟ ਵਾਲਾ ਵੀਰ ਕੋਈ ਫੋਨ ਨਾ ਲਾਵੇ ਬਈ।
ਤੇ ਕੱਟੀ ਆਪਣੇ ਕੋਲੇ ਬਾਈਆਂ ਦੇ ਬਾਹਲਿਆਂ ਦੇ ਫੋਨ ਆ ਸੀ ਵੀ ਕੱਟੀ ਲੈ ਕੇ ਦਿਓ, ਕੱਟੀ ਚੰਗੀ ਹੁੰਦੀ ਆ ਬਈ, ਆਪਾਂ ਲਾਲਚ ਨਹੀਂ ਕਰਦੇ।
ਕੱਟੀਆਂ ਐਦੂ ਜਿਹੜੀ ਪਹਿਲਾਂ ਬਈ ਜਿਹੜੀ ਮੋਹਰਾ ਦੀ ਕੱਟੀ ਸੀ ਨਾ, ਉਹ ਚੰਗੀ ਸੀਗੀ, ਇਹ ਕੱਟੀ ਆਉਂਦੀ।
ਹਾਂ ਖੁਸ਼ਦੀਪ, ਬਾਹਲੇ ਫੋਨ ਆਇਆ, ਫੋਨ ਵੀ ਬਾਹਲੇ ਆਇਆ।
ਉਹਦਾ ਫੋਨ ਵੀ ਬਾਹਲੇ ਆਏ ਸੀ ਮੋਹਰਾ ਵੀਰਾਂ ਦੇ, ਤੇ ਵੀਰ ਨਾਰਾਜ਼ ਹੀ ਬਹੁਤ ਹੋਈ, ਕੱਟੀ ਤੀਜੇ ਹਫ਼ਤੇ ਫੋਨ ਤੇ ਵੇਚ
ਹਾਂ, ਨਾਰਾਜ਼ ਵੀ ਬਹੁਤ ਹੋਇਆ, ਦੱਸਿਆ ਨਹੀਂ। ਵਿਕ ਗਈ ਸੀ ਨਾ, ਅਗਲਾ ਕਹਿੰਦਾ ਵਿਕਦੀ ਨਹੀਂ ਆਪਣੇ, ਕਿਉਂਕਿ ਜਾਇਜ਼ ਰੇਟ ਹੁੰਦਾ ਖੁਦ ਵੀ ਆਪਣੇ।
ਜੈ ਰੇਟ ਤੇ ਬਈ ਪਸ਼ੂ ਵਿਕੇ ਨਾ ਤਾਂ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ।
ਸਭ ਤੋਂ ਵੱਡੀ ਗੱਲ ਆ, ਹੋ ਹੀ ਨਹੀਂ ਸਕਦਾ। ਠੀਕ ਹੈ ਨਾ? ਆਪਣਾ ਤੇ ਜਿੰਨੀਆਂ ਵੀ ਕੱਟੀਆਂ ਪਾਈਆਂ ਆਪਣੀ ਸ਼ਾਮ ਤੱਕ ਤਾਂ ਵਿਕੀ ਜਾਂਦੀਆਂ ਹਨਾ,
ਜਾਇਜ਼ ਮੁੱਲ ਵੀ ਸਾਰੇ ਕੱਟੇ ਵਿਕੀ ਆ, ਵਿਕੀ ਜਾਂਦੀ ਆ। ਤੇ ਆਹ ਕੱਟੀ ਵੀ ਤੁਹਾਨੂੰ ਛੇ ਵੀਡੀਓ ਪਾਵਾਂਗੇ, ਕੱਟੀ ਸੇਲ ਹੋ ਗਈ ਹੋ ਜੂ ਅੱਜ ਅੱਜ ਵੀ ਸੇਲ ਕੱਟੀ ਕਰ ਦਾਂਗੇ, ਠੀਕ ਆ?
ਸੇਲ ਹੋ ਹੀ ਜਾ ਹੋ ਗਈ ਜਾਣਾ। ਹਾਂ ਹਾਂ ਇਹ ਮਿੱਤਰੋ ਜਿਹੜਾ ਵੀਰ ਪਹਿਲੀਆਂ ਜਦੀ ਆ ਤਾਂ
ਮਾਨ ਨਾਲ ਗੱਲ ਨਹੀਂ, ਰੱਬ ਦੀ ਮਿਹਰ ਆ, ਉਹ ਮਾਨ ਨਾਲ ਨਹੀਂ ਕਹਿੰਦੇ ਗੱਲ, ਠੀਕ ਹੈ ਨਾ?
ਹਾਂ
ਬਾਬੇ ਦੀ ਮਿਹਰ ਆ, ਕੱਟੀ ਸੇਲ ਹੋ ਜੂਗੀ।
ਹੋ ਜੂਗੀ, ਹੋ ਹੀ ਜਾਣੀ ਆ।
ਬਾਕੀ ਅੱਜ ਨਾ ਹੋਈ ਕੱਲ ਨੂੰ ਤਾਂ ਹੋਈ ਜਾਣੀ, ਉਹਦੀ ਮੁੱਲ ਜਾਇਜ਼ ਹੁੰਦੇ ਆਗੇ।
ਤੇ ਬਾਕੀ ਹੋ ਸਕਦਾ ਪਾਲਣ ਵਾਲਾ ਵੀ ਨਹੀਂ ਲੱਗੇ।
ਪਾਲਣ ਵਾਲਾ ਵੀਰ ਆਣੀ ਆਪਾਂ ਦੂਜੇ ਤੇ ਫੋਨ ਤੇ ਵੇਖ ਜੀ, ਕਿਉਂਕਿ ਪਾਲਣ ਵਾਲਾ ਵੀਰ ਕੱਟੀ ਨਸਲ ਦੇਖ ਕੇ, ਸ਼ੌਕ ਦੇਖ ਕੇ ਬੰਦਾ ਪੈਸੇ ਲਾਊਗਾ, ਉਹਦੀ ਕੱਟੀ ਚੰਗੀ ਬਹੁਤ ਆ।
ਹਾਂ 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 ਇਹਦਾ ਫੇਸ ਉੱਤੇ ਹੀ ਹੋਰ ਦਿਖਾ ਦੇਖੋ ਜੀ,
ਫੇਸ ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ ਹੋਰ ਇੱਕ ਵਾਰੀ ਚੈੱਕ ਕਰਾ ਦਿੰਦੇ ਕਿ ਲੈ ਜੀ।
ਦੇਖੋ ਮਿੱਤਰੋ ਫੇਸ ਚੈੱਕ ਕਰ ਲਓ, ਬਹੁਤ ਸੋਹਣਾ ਫੇਸ, ਬਹੁਤ ਸੋਹਣਾ ਖੁਦੀ ਬਣਾ।
ਬਰੀਕ ਸਿੰਗੀ ਲੱਗੀ ਆ, ਸਿੰਗੀ ਲੱਗੀ ਹੋਈ ਕਰਮ ਵਾਲੀ ਨੂੰ, ਬਰੀਕ ਸਿੰਗੀ ਬਹੁਤ ਚੰਗਾ। ਤੇ ਇਦਾਂ ਹੀ ਹੋਰ ਵੀਡੀਓ ਦੇਖਣ ਲਈ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਤੇ ਆਪਣਾ
ਤੇ ਜਿਹਨੇ ਵੀਰ ਨੇ ਚੰਗੀਆਂ ਕੱਟੀਆਂ ਲੈਣੀਆਂ ਹੁਣ
ਆਪਣਾ ਮੋਬਾਈਲ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਸਕਦਾ ਕੱਟੀ ਖਰੀਦਣ ਲਈ, ਤੇ ਇਹਨਾਂ ਦੀ ਹੋਰ ਕੱਟੇ ਖਰੀਦਣ ਲਈ ਵੀ ਕਰ ਲਿਓ ਬਾਈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਦਾਂ ਦੇ ਆਫਰ ਤੇ ਕੱਟੀਆਂ ਆਪਣੇ ਚੈਨਲ ਤੇ ਆਉਂਦੀ ਹੀ ਰਹਿੰਦੀਆਂ। ਤਾਂ ਧੰਨਵਾਦ ਸਾਰੇ ਵੀਰਾਂ ਦਾ।
ਉਹਦੇ ਫੋਨ ਵਾਲੇ ਹੀ ਨੇ।